ਤੇ ਅਨੁਭਵ ਦੇ ਵਿੱਚ ਉਸ ਦਾ ਅਨੁਭਵ ਹੁੰਦਾ ਹੈ। ਅਨੁਭਉ ਪ੍ਰਕਾਸ਼ ਅਮਿਤੋਜ ਕਹੀਜੈ। ਅਮਿਤ ਓਜ, ਮੂਹਰੇ ਆੜਾ ਲਾ ਕੇ ਦੋਨਾਂ ਨੂੰ ਉਲਟਾ ਦਿੱਤਾ, ਨਾ ਤਾਂ ਉਹਦੇ ਕੋਈ ਕੀਮਤ ਪਾ ਸਕਦਾ, ਨਾ ਕੋਈ ਉਹਦਾ ਓਜ ਬਲ ਦੱਸ ਸਕਦਾ ਵੀ ਕਿੰਨਾ ਬਲ ਆ ਉਹਦੇ ਵਿੱਚ। ਇੱਕ ਵਾਰੀ ਜਾਪਾਨ ਲੰਬੇ ਸਮੇਂ ਤੋਂ ਤਰੱਕੀ ਕਰਦਾ ਆ ਰਿਹਾ ਸੀਗਾ, ਤੇ ਜਦੋਂ ਉਹਨੇ ਜਾਪਾਨ ਵਿੱਚ ਇੱਕ ਐਸਾ ਭੁਚਾਲ ਲਿਆਂਦਾ, 7-8 ਮਿੰਟਾਂ ਦੇ ਵਿੱਚ, 6-7 ਮਿੰਟਾਂ ਦੇ ਵਿੱਚ ਸਾਰਾ ਜਾਪਾਨ ਖਤਮ ਕਰ ਦਿੱਤਾ। ਹੁਣ ਦੱਸੋ ਕਿੰਨਾ ਬਲ ਹੋਵੇਗਾ ਉਹਦੇ ਵਿੱਚ? ਕਹੋ ਸਤਨਾਮ ਸ੍ਰੀ। ਕਿੰਨੀ ਪਾਵਰ ਹੋ, ਕੋਈ ਕਹਿ ਸਕਦਾ ਹੈ? ਦਸਵੇਂ ਪਾਤਸ਼ਾਹ ਕਹਿੰਦੇ ਅਮਿਤੋਜ। ਜਦ ਅਮਿਤੋਜ ਅਰਥ ਹੈ, ਇਹ ਤਿੰਨ ਅੱਖਰਾਂ ਦਾ ਮਿਲਾਪ ਹੈ, ਆੜਾ ਮੂਹਰੇ ਕਰੋ ਅੱਡ, ਮਿੱਤ ਹੁੰਦੀ ਹੈ ਕੀਮਤ, ਓਜ ਹੁੰਦਾ ਬਲ। ਨਾ ਉਹਦੀ ਕੋਈ ਕੀਮਤ ਪਾ ਸਕਦਾ, ਨਾ ਕੋਈ ਉਹਦੀ ਤਾਕਤ ਬਾਰੇ ਦੱਸ ਸਕਦਾ ਕਿੰਨੀ ਤਾਕਤ ਹੈ। ਗੰਢੇਂਦਿਆਂ 6 ਮਾਹ, ਸੰਸਾਰ ਨੂੰ ਸਾਜਦਿਆਂ, ਤਰੱਕੀ ਕਰਦਿਆਂ, ਡਿਵੈਲਪ ਹੁੰਦਿਆਂ 6 ਮਹੀਨੇ ਲੱਗ ਸਕਦੇ ਆ, ਪਰ ਖਤਮ ਕਰਨ ਤੇ ਆਵੇ, ਤੁੜੇਂਦਿਆਂ ਇੱਕ ਖਿਨੋਂ, ਇੱਕ ਛਿਨ ਦੇ ਵਿੱਚ ਖਤਮ ਕਰ ਸਕਦਾ ਹੈ। ਕਹੋ ਸਤਨਾਮ ਸ੍ਰੀ। ਐਸਾ ਮੇਰਾ ਪ੍ਰੀਤਮ ਹੈ। ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ, ਭੈਣ, ਕਹਿਣ ਨੂੰ ਤਾਂ ਸਾਰੇ ਕਹੀ ਜਾਂਦੇ ਆ ਬਹੁਤ ਵੱਡਾ ਹੈ, ਬਹੁਤ ਵੱਡਾ ਹੈ, ਪਰ ਦੇਖਿਆ ਕਿਸੇ ਨੇ ਨਹੀਂ। ਔਰ ਗੁਰੂ ਨਾਨਕ ਦੇਵ ਜੀ ਨੇ ਵੀ ਉਹਦਾ ਸਰੂਪ ਜਿਹੜਾ ਦੇਖਿਆ, ਉਹ ਪ੍ਰਕਾਸ਼ ਰੂਪ 'ਚ ਦੇਖਿਆ। ਜਦ ਗਏ ਆ ਸੱਚਖੰਡ, ਇੱਕ ਪ੍ਰਕਾਸ਼ ਦੇ ਸਾਹਮਣੇ ਜਾ ਕੇ ਖੜੇ ਹੋਏ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਦਰਸ਼ਨ ਪਿਆਸੀ ਦਿਨਸ ਰਾਤ, ਚਿਤਵੋ ਅਨਦਿਨ ਨੀਤ। ਖੋਲ ਕਪਟ ਗੁਰ ਮੇਲੀਆ, ਨਾਨਕ ਹਰ ਸੰਗ ਮੀਤ। ਸਾਜਨ ਤੇਰੇ ਚਰਨ ਕੀ ਹੋਏ ਰਹਾ ਸਦ ਧੂਰ। ਨਾਨਕ ਸ਼ਰਨ ਤੁਹਾਰੀਆ, ਪੇਖੋ ਸਦਾ ਹਜੂਰ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਰਾਗ ਆਸਾ ਮਹੱਲਾ ਪਹਿਲਾ। ਚੌਪਦੇ ਘਰ ਦੂਜਾ। ਸੁਣ ਵੱਡਾ ਆਖੈ ਸਭ ਕੋਏ, ਕੇਵਡ ਵੱਡਾ ਡੀਠਾ ਹੋਏ। ਕੀਮਤ ਪਾਏ ਨ ਕਹਿਆ ਜਾਏ, ਕਹਿਣ ਵਾਲੇ ਤੇਰੇ ਰਹੇ ਸਮਾਏ। ਵੱਡੇ ਮੇਰੇ ਸਾਹਿਬਾ, ਗਹਿਰ ਗੰਭੀਰਾ ਗੁਣੀ ਗਹੀਰਾ। ਕੋਇ ਨ ਜਾਣੈ ਤੇਰਾ ਕੇਤਾ ਕੇਵਡ ਚੀਰਾ। ਕੋਇ ਨ ਜਾਣੈ ਤੇਰਾ ਕੇਤਾ ਕੇਵਡ ਚੀਰਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਗੁਰੂ ਪਿਆਰੇ, ਗੁਰੂ ਸਵਾਰੇ, ਸਤਸੰਗੀ ਜਨੋ, ਰੋਜ਼ਾਨਾ ਦੀ ਤਰ੍ਹਾਂ ਲੜੀਵਾਰ ਗੁਰਬਾਣੀ ਦੀ ਵਿਚਾਰ ਨਾਲ ਜੁੜਦੇ ਹੋਏ ਆਪ ਜੀ ਗੁਰੂ ਚਰਨਾਂ ਵਿਖੇ ਹਾਜ਼ਰੀਆਂ ਲਵਾ ਰਹੇ ਹੋ। ਲੜੀਵਾਰ ਕਥਾ ਮੁਤਾਬਕ 348 ਅੰਗ ਉੱਪਰ ਸੁਭਾਏਮਾਨ ਸੋ ਪੁਰਖ ਨਿਰੰਜਨ, ਹਰ ਪੁਰਖ ਨਿਰੰਜਨ ਸ਼ਬਦ ਦੀ ਵਿਚਾਰ ਸੰਪੂਰਨ ਹੋਈ। ਅਗਲਾ ਸ਼ਬਦ ਆਸਾ ਰਾਗ ਦਾ ਦੂਸਰਾ ਸ਼ਬਦ ਆਸਾ ਮਹੱਲਾ ਪਹਿਲਾ। ਸੁਣ ਵੱਡਾ ਆਖੈ ਸਭ ਕੋਏ, ਕੇਵਡ ਵੱਡਾ ਡੀਠਾ ਹੋਏ। ਇਹ ਸ਼ਬਦ ਦੀ ਵਿਚਾਰ ਨਾਲ ਜੁੜਨਾ ਕਰਦੇ ਹਾਂ। ਆਪ ਜੀ ਨੇ ਸ਼ਬਦ ਦੀ ਵਿਚਾਰ ਸਰਵਣ ਕੀਤੀ, ਇਸ ਪਵਿੱਤਰ ਸ਼ਬਦ ਦਾ ਪਾਠ ਸਰਵਣ ਕੀਤਾ। ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ, ਜਿਨ੍ਹਾਂ ਦੀ ਇਹ ਪਵਿੱਤਰ ਬਾਣੀ ਚੱਲ ਰਹੀ ਹੈ, ਆਸਾ ਰਾਗ ਦੇ ਪਹਿਲੇ ਸ਼ਬਦ ਪਹਿਲੇ ਪਾਤਸ਼ਾਹ ਜੀ ਦੇ ਹਨ, ਜੋ ਕਿ ਸਤਿਗੁਰਾਂ ਨੇ ਰਹਿਰਾਸ ਸਾਹਿਬ ਦੇ ਵਿੱਚ ਵੀ ਦਰਜ ਕੀਤੇ ਹਨ। ਆਓ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਵਿੱਤਰ ਬਾਣੀ ਸਾਨੂੰ ਇਹਨਾਂ ਸ਼ਬਦਾਂ ਰਾਹੀਂ ਕੀ ਉਪਦੇਸ਼ ਬਖਸ਼ਿਸ਼ ਕਰਦੀ ਹੈ, ਆਰੰਭ ਕਰੀਏ। ਉਸ ਤੋਂ ਪਹਿਲਾਂ ਆਪਣੀਆਂ ਅਤੇ ਦਾਸਾਂ ਦੀਆਂ ਗੁਰੂ ਚਰਨਾਂ ਵਿੱਚ ਲਵਾਓ ਹਾਜ਼ਰੀਆਂ। ਗੁਰੂ ਕਾ ਬਖਸ਼ਿਆ ਫਤਿਹ ਦਾ ਨਾਅਰਾ ਕਰੋ ਬੁਲੰਦ, ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਓੰਕਾਰ ਸਤਿਗੁਰ ਪ੍ਰਸਾਦ।
ਰਾਗ ਆਸਾ ਮਹੱਲਾ ਪਹਿਲਾ ਚੌਪਦੇ ਘਰ ਦੂਜਾ। ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜਿਸ ਵੇਲੇ ਸ੍ਰੀ ਗ੍ਰੰਥ ਸਾਹਿਬ ਜੀ ਦੇ ਵਿਖੇ ਸਾਰੀ ਬਾਣੀ ਦਰਜ ਕਰਦੇ ਹਨ ਤਾਂ ਪਹਿਲਾਂ ਅਕਾਲ ਪੁਰਖ ਨੂੰ ਯਾਦ ਕਰਦੇ ਹਨ, ਉਸ ਦੇ ਪਰਥਾਏ ਮੰਗਲਾਚਰਨ ਕਰਦੇ ਹਨ। ਔਰ ਇਹ ਮੰਗਲਾਚਰਨ ਕਈ ਸਰੂਪਾਂ ਵਿੱਚ ਆਇਆ ਹੈ। ਤੋ ਇੱਥੇ ਜਿਹੜਾ ਸਰੂਪ ਹੈ ਉਹ ਹੈ ਇੱਕ ਓੰਕਾਰ ਸਤਿਗੁਰ ਪ੍ਰਸਾਦ ਤੱਕ। ਪਰਮੇਸ਼ਰ ਇੱਕ ਹੈ, ਅਦੁੱਤੀ ਹੈ, ਉਹਦੇ ਵਰਗਾ ਦੂਸਰਾ ਨਹੀਂ। ਉਸ ਦਾ ਹੁਕਮ ਸਾਰਿਆਂ ਵਿੱਚ ਚੱਲਦਾ ਹੈ। ਸੱਤ ਉਹ ਸੱਤ ਹੈ, ਗੁਰ ਉਹ ਸੰਸਾਰ ਦਾ ਗੁਰ ਹੈ, ਸੰਸਾਰ ਦਾ ਜੀਵਨ ਹੈ। ਸਤਿਗੁਰ ਸੱਚੇ ਗੁਰੂ ਦੀ ਪ੍ਰਸਾਦ ਕਿਰਪਾ ਦੇ ਨਾਲ ਉਹਨੂੰ ਜਾਣਿਆ ਜਾਂ ਪਾਇਆ ਜਾ ਸਕਦਾ। ਰਾਗ ਆਸਾ, ਆਸਾ ਰਾਗ ਇੱਥੋਂ ਆਰੰਭ ਹੋ ਗਿਆ, ਜਿਸ ਦਾ ਪਹਿਲਾ ਸ਼ਬਦ ਆਪਾਂ ਸੋ ਪੁਰਖ ਵਾਲਾ ਸਰਵਣ ਕੀਤਾ ਪਿਛਲੇ ਦਿਨਾਂ ਦੇ ਵਿੱਚ। ਆਸਾ ਮਹੱਲਾ ਪਹਿਲਾ ਚੌਪਦੇ, ਇਹ ਜੋ ਸ਼ਬਦ ਹੈ ਚਾਰ ਪਦਿਆਂ ਵਿੱਚ ਹੈ। ਘਰ ਦੂਜਾ ਰਾਗੀ ਸਿੰਘਾਂ ਨੂੰ ਦੂਸਰੇ ਘਰ ਵਿੱਚ ਗਾਉਣ ਦਾ ਹੁਕਮ ਹੈ। ਸੁਣ ਵੱਡਾ ਆਖੈ ਸਭ ਕੋਈ, ਕੇਵਡ ਵੱਡਾ ਡੀਠਾ ਹੋਈ। ਇਹ ਸ਼ਬਦ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਕਦੋਂ ਉਚਾਰਿਆ, ਉਸ ਨੂੰ ਆਪਾਂ ਉਥਾਨਕਾ ਕਹਿੰਦੇ ਹਾਂ। ਉਥਾਨਕਾ ਰਾਹੀਂ ਇਹ ਪਤਾ ਲੱਗਿਆ, ਸਿਆਣਿਆਂ ਨੇ ਗੁਰਮੁਖਾਂ ਨੇ ਦੱਸਿਆ ਕਿ ਜਦੋਂ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਸੱਚਖੰਡ ਤੋਂ 3 ਦਿਨਾਂ ਦੇ ਬਾਅਦ ਵਾਪਸ ਆਏ ਮੂਲ ਮੰਤਰ ਲੈ ਕੇ, ਬੇਈ ਨਦੀ ਚੋਂ ਪ੍ਰਗਟ ਹੋਏ, ਉਸ ਵੇਲੇ ਉਹਨਾਂ ਦਾ ਇੱਕ ਸਿੱਖ ਸੇਵਾਦਾਰ ਭਾਈ ਭਗੀਰਥ ਨਾਮੀ ਸਿੱਖ, ਜੋ ਪਿਛਲੇ 3 ਦਿਨਾਂ ਤੋਂ ਹੀ ਸਤਿਗੁਰਾਂ ਦੇ ਵਸਤਰ ਲੈ ਕੇ ਉੱਥੇ ਘੁੰਮ ਰਿਹਾ ਸੀ, ਕਿਉਂਕਿ ਜਦੋਂ ਪਾਤਸ਼ਾਹ ਇਸ਼ਨਾਨ ਕਰਨ ਜਾਂਦੇ ਸੁਬਾਹ ਅੰਮ੍ਰਿਤ ਵੇਲੇ ਬੇਈ ਨਦੀ 'ਚ ਸਿੱਖ ਨਾਲ ਜਾਂਦਾ ਸੀ, ਔਰ ਜਿੱਦਣੇ ਅਲੋਪ ਹੋਏ ਉਹਦੇ ਵੀ ਨਾਲ ਸੀ।
ਬੜਾ ਰੌਲਾ ਪਿਆ ਕਿ ਸਤਿਗੁਰੂ ਨਦੀ ਵਿੱਚ ਡੁੱਬ ਗਏ ਹਨ, ਪਰ ਬੇਬੇ ਨਾਨਕੀ ਕਹਿੰਦੀ ਮੇਰੇ ਵੀਰ ਨੂੰ ਕੁਛ ਨਹੀਂ ਹੋਇਆ, ਉਹ ਨਹੀਂ ਡੁੱਬਿਆ, ਇਹ ਉਹਦਾ ਕੋਈ ਕੌਤਕ ਹੈ ਜ਼ਰੂਰ। ਤੇ ਉਸ ਭਗੀਰਥ ਨੂੰ ਭੈਣ ਨੇ ਕਿਹਾ ਕਿ ਤੁਸੀਂ ਰੋਜ਼ ਕੱਪੜੇ ਲੈ ਕੇ ਜਾਣਾ ਨਦੀ ਦੇ ਕਿਨਾਰੇ, ਉਹ ਜ਼ਰੂਰ ਆਉਣਗੇ। ਇੱਧਰ ਫਿਰ ਦੂਸਰੇ ਦਿਨ, ਪਹਿਲੇ ਦਿਨ ਬੜੀ ਭਾਲ ਕੀਤੀ, ਨਦੀ ਫਰੋਲਣੀ ਕੀਤੀ ਸਾਰੀ, ਨਹੀਂ ਲੱਭੇ। ਅਖੀਰ ਤੀਜੇ ਦਿਨ ਸਾਰੇ ਬੈਠ ਗਏ ਟਿਕ ਕੇ ਵੀ ਹੁਣ ਨਹੀਂ ਲੱਭਦੇ, ਸਾਰੀ ਨਦੀ ਤਾਂ ਫਰੋਲ ਮਾਰੀ ਆ ਟੋਭਿਆਂ ਨੇ। ਔਰ ਬੇਬੇ ਨਾਨਕੀ ਜਿਹੜੀ ਹੈ ਉਹ ਆਪਣੇ ਘਰ ਦੇ ਵਿੱਚ ਸਮਾਧੀ ਵਿੱਚ ਬੈਠ ਗਈ, ਸਿਮਰਨ ਵਿੱਚ ਬੈਠ ਗਈ, ਅਰਦਾਸਾਂ ਕਰਨ ਲੱਗੀ ਕਿ ਵੀਰਾ ਮੈਂ ਤੈਨੂੰ ਰੱਬ ਮੰਨਿਆ, ਜੇ ਤੂੰ ਰੱਬ ਹੈ ਤੇ ਵਾਪਸ ਆ, ਨਹੀਂ ਤਾਂ ਲੋਕ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਕਰਦੇ ਐ ਕਿ ਉਸ ਨੇ ਦੌਲਤ ਖਾਨ ਦਾ ਮੋਦੀ ਖਾਨਾ ਲੁਟਾ ਦਿੱਤਾ ਹੈ, ਜਦ ਹਿਸਾਬ ਕੀਤਾ ਤੇ ਉਸ ਦਾ ਘਾਟਾ ਪੈਣਾ ਤੇ ਇਸ ਕਰਕੇ ਉਹ ਪਹਿਲਾਂ ਹੀ ਆਪਣੇ ਆਪ ਨੂੰ ਖਤਮ ਕਰ ਗਿਆ। ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਕਰਦੇ ਆ ਲੋਕ, ਇਹਨਾਂ ਦੇ ਮੂੰਹ ਬੰਦ ਕਰਨ ਲਈ ਤੈਨੂੰ ਆਉਣਾ ਪੈਣਾ। ਤੋ ਤੀਸਰੇ ਦਿਨ ਗੁਰੂ ਨਾਨਕ ਦੇਵ ਜੀ ਗੁਰਦੁਆਰਾ ਸੰਤ ਘਾਟ ਜਿੱਥੇ ਬਣਿਆ ਵੇਈਂ ਨਦੀ ਤੇ, ਉਹ ਜਗ੍ਹਾ ਤੇ ਪ੍ਰਗਟ ਹੁੰਦੇ ਆ। ਭਗੀਰਥ ਕੋਲੋਂ ਕੱਪੜੇ ਲੈ ਕੇ ਪਹਿਨਦੇ ਆ। ਫਿਰ ਭਾਈ ਭਗੀਰਥ ਨੂੰ ਕਹਿੰਦੇ ਆ, ਜਾ ਭੈਣ ਨੂੰ ਦੱਸ ਦੇ ਕਿ ਤੇਰਾ ਵੀਰ ਆ ਗਿਆ। ਸਮਾਧੀ ਚੋਂ ਉੱਠ ਖੜੇ ਤੇ ਕੜਾਹ ਪ੍ਰਸ਼ਾਦ ਲਿਆ ਬਣਾ ਕੇ। ਕਹਿੰਦੇ ਉਸੇ ਵੇਲੇ ਬੇਬੇ ਨਾਨਕੀ ਉਹਨਾਂ ਨੂੰ ਮਿਲਦੀ ਆ। ਤੇ ਇਤਿਹਾਸ ਕਹਿੰਦਾ ਹੈ ਕਿ ਧੰਨ ਗੁਰੂ ਨਾਨਕ ਦੇਵ ਜੀ ਪਹਿਲਾਂ ਤਾਂ ਮੋਦੀ ਖਾਨੇ ਤੇ ਗਏ, ਮੋਦੀ ਖਾਨਾ ਫਿਰ ਸੰਗਤਾਂ ਆਈਆਂ ਉਹਨਾਂ ਨੂੰ ਲੁਟਾ ਦਿੱਤਾ ਤੇ ਫਿਰ ਸ਼ਮਸ਼ਾਨ ਘਾਟ ਜਾ ਬੈਠੇ। ਤਾਂ ਬੇਬੇ ਨਾਨਕੀ ਨੇ ਇਹਨਾਂ ਨੂੰ ਪੁੱਛਿਆ ਸੀਗਾ, ਵੀਰੇ ਜਿੱਥੇ ਤੁਸੀਂ ਗਏ ਸੀ, ਸੱਚਖੰਡ ਕਹਿੰਦੇ ਹੋ, ਪਰਮੇਸ਼ਰ ਕੋਲ ਗਏ ਸੀ, ਉੱਥੋਂ ਦਾ ਕੀ ਨਜ਼ਾਰਾ ਸੀ, ਕਿੱਡਾ ਕੁ ਵੱਡਾ ਉਹ ਪਰਮੇਸ਼ਰ ਹੈ, ਅਕਾਲ ਪੁਰਖ ਹੈ, ਤੁਸੀਂ ਉੱਥੇ ਕੀ ਦੇਖ ਕੇ ਆਏ, ਸਾਨੂੰ ਉਹਦੇ ਬਾਰੇ ਦੱਸਣਾ ਕਰੋ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਫਿਰ ਗੁਰੂ ਪਿਆਰਿਓ, ਇਹ ਸ਼ਬਦ ਬੇਬੇ ਨਾਨਕੀ ਨੂੰ ਵੀ ਸੁਣਾਇਆ ਪਹਿਲੀ ਵਾਰ, ਔਰ ਇਸੇ ਸ਼ਬਦ ਨੂੰ ਰਹਿਰਾਸ ਦੇ ਵਿੱਚ ਲਿਖਣ ਦਾ ਹੁਕਮ ਵੀ ਧੰਨ ਗੁਰੂ ਨਾਨਕ ਦੇਵ ਜੀ ਨੇ ਗੁਰੂ ਅੰਗਦ ਦੇਵ ਜੀ ਨੂੰ ਕੀਤਾ ਸੀ। ਜਿਸ ਵੇਲੇ ਉਹਨਾਂ ਨੇ ਸਾਡਾ ਨਿਤਨੇਮ ਬਣਾਇਆ ਨਾ, ਬਾਬੇ ਨਾਨਕ ਨੇ ਪਹਿਲਾਂ ਨਿਤਨੇਮ ਬਣਾਇਆ। ਪਹਿਲਾਂ ਗੁਰੂ ਪਿਆਰਿਓ ਸਿੱਖ ਨਾਮ ਜਪਦੇ ਸਨ, ਸਿਮਰਨ ਕਰਦੇ ਸਨ ਗੁਰਮੰਤਰ ਦਾ, ਗੁਰਮੰਤਰ ਸਤਨਾਮ ਦਾ, ਵਾਹਿਗੁਰੂ ਦਾ, ਫਿਰ ਮੂਲ ਮੰਤਰ ਆ ਗਿਆ। ਫਿਰ ਸਤਿਗੁਰਾਂ ਨੇ ਇੱਕ ਦਿਨ ਲਹਿਣਾ ਜੀ ਨੂੰ ਕੋਲ ਬਿਠਾ ਕਰਕੇ ਸ੍ਰੀ ਕਰਤਾਰਪੁਰ ਸਾਹਿਬ ਵਿਖੇ ਜੋ ਜਪਜੀ ਸਾਹਿਬ ਰਚਿਆ ਸੀਗਾ, ਅਲੱਗ-ਅਲੱਗ ਥਾਵਾਂ ਤੇ ਪੌੜੀਆਂ ਉਚਾਰਨ ਕੀਤੀਆਂ ਸਨ। ਉਹਨਾਂ ਪੌੜੀਆਂ ਨੂੰ ਇੱਕ ਲੜੀ ਵਿੱਚ ਪਰੋ ਕੇ ਜਪਜੀ ਸਾਹਿਬ ਦਾ ਪਾਠ ਤਿਆਰ ਕੀਤਾ। ਸਿੱਖਾਂ ਨੂੰ ਕਹੇ ਤੜਕੇ ਜਪਜੀ ਸਾਹਿਬ ਦਾ ਪਾਠ ਕਰੋ ਤੇ ਆਥਣੇ ਰਹਿਰਾਸ ਦੇ ਕੁਝ ਸ਼ਬਦ, ਜਿਵੇਂ ਸੋ ਦਰ ਦਾ ਸ਼ਬਦ ਵੀ ਗੁਰੂ ਨਾਨਕ ਜੀ ਨੇ ਉਚਾਰਿਆ, ਸੋ ਪੁਰਖ ਦਾ ਵੀ ਉਹਨਾਂ ਨੇ ਉਚਾਰਿਆ, ਸੁਣ ਵੱਡਾ ਵੀ ਉਹਨਾਂ ਨੇ ਉਚਾਰਿਆ, ਆਖਾਂ ਜੀਵਾਂ ਸ਼ਬਦ ਵੀ ਉਹਨਾਂ ਨੇ ਉਚਾਰਿਆ। ਤਾਂ ਇਸੇ ਤਰ੍ਹਾਂ ਅੱਗੇ ਫਿਰ ਚੌਥੇ ਪਾਤਸ਼ਾਹ ਦਾ ਬਚਨ ਲਾ ਦਿੱਤਾ ਵਿੱਚ, ਤੀਜੇ ਪਾਤਸ਼ਾਹ ਦਾ, ਪੰਜਵੇਂ ਪਾਤਸ਼ਾਹ ਨੇ ਕੁਝ ਸ਼ਬਦ ਆਪਣੇ ਪਾ ਕੇ ਰਹਿਰਾਸ ਵੱਡੀ ਬਣਾ ਦਿੱਤੀ। ਤਾਂ ਪਾਤਸ਼ਾਹ ਦਾ ਹੁਕਮ ਸੀ, ਅੰਮ੍ਰਿਤ ਵੇਲੇ ਜਾਪ ਉਚਾਰਾ ਤੇ ਸ਼ਾਮਾਂ ਨੂੰ ਸੋ ਦਰ ਦਾ ਪਾਠ। ਭਾਵ ਇੱਕ ਸੋ ਦਰ ਦਾ ਸ਼ਬਦ ਹੀ ਰਹਿਰਾਸ ਸ਼ਾਮ ਦਾ ਸਿਮਰਨ ਸਾਡਾ, ਇਹ ਸਤਿਗੁਰਾਂ ਨੇ ਸਾਨੂੰ ਦਿੱਤਾ ਸੀ। ਤਾਂ ਗੁਰੂ ਪਿਆਰੋ, ਇਸੇ ਤਰ੍ਹਾਂ ਕੁਝ ਆਰਤੀ ਦੇ ਸ਼ਬਦ, ਜਿਵੇਂ ਪਹਿਲਾ ਸ਼ਬਦ ਆਰਤੀ ਦਾ, ਥਾਲ ਵਿੱਚ ਤਿੰਨ ਵਸਤੂ ਪਈਓ ਸਤ ਸੰਤੋਖ ਆਪਣਾ। ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਜੋ ਆਰਤੀ ਉਚਾਰੀ ਹੈ ਜਗਨਨਾਥਪੁਰੀ ਦੇ ਵਿੱਚ, ਗਗਨ ਮੈਂ ਥਾਲ ਰਵਿ ਚੰਦ ਦੀਪਕ ਬਣੇ, ਤਾਰਕਾ ਮੰਡਲ ਜਨਕ ਮੋਤੀ। ਇਹ ਨਿਤਨੇਮ ਸਿੱਖਾਂ ਨੂੰ ਸਤਿਗੁਰਾਂ ਨੇ ਬਣਾ ਕੇ ਦਿੱਤਾ ਸੀ। ਇਹ ਬਾਣੀਆਂ ਨਿਤਨੇਮ ਦੇ ਵਿੱਚ ਵੀ ਦਰਜ ਹਨ। ਸੋ ਸੁਣ ਵੱਡਾ ਰਹਿਰਾਸ ਦੇ ਵਿੱਚ ਵੀ ਦਰਜ ਹੈ। ਆਓ ਇਸ ਸ਼ਬਦ ਦੇ ਰਾਹੀਂ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਬੇਬੇ ਨਾਨਕੀ ਨੂੰ ਅਤੇ ਸਾਨੂੰ ਸਾਰਿਆਂ ਨੂੰ ਉਸ ਪਰਮੇਸ਼ਰ ਦੇ ਸਰੂਪ ਬਾਰੇ ਕੀ ਬਿਆਨ ਕਰਕੇ ਦੱਸਣਾ ਕਰਦੇ ਹਨ। ਆਰੰਭ ਕਰੀਏ, ਉਸ ਤੋਂ ਪਹਿਲਾਂ ਗੁਰੂ ਕਾ ਬਖਸ਼ਿਆ ਫਤਿਹ ਦਾ ਨਾਅਰਾ ਕਰੋ ਬੁਲੰਦ, ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਸਾ ਰਾਗ ਆਸਾ ਮਹਲਾ ਪਹਿਲਾ ਚੌਪਦੇ ਘਰ ਦੂਜਾ। ਸੁਣ ਵੱਡਾ ਆਖੈ ਸਭ ਕੋਈ, ਕੇਵਡ ਵੱਡਾ ਡੀਠਾ ਹੋਈ। ਹੇ ਭੈਣ, ਉਸ ਪਰਿਪੂਰਨ ਪਰਮੇਸ਼ਰ ਪਰਮਾਤਮਾ ਨੂੰ ਸ਼ਾਸਤਰਾਂ, ਵੇਦਾਂ, ਗ੍ਰੰਥਾਂ ਦੇ ਵਿੱਚ ਬਹੁਤ ਵੱਡਾ ਕਿਹਾ ਗਿਆ ਹੈ ਔਰ ਅੱਗੇ ਸਾਰੇ ਸੁਣ ਸੁਣ ਕੇ ਉਹਨੂੰ ਵੱਡਾ ਕਹਿ ਰਹੇ ਆ ਕਿ ਉਹ ਬਹੁਤ ਵੱਡਾ ਹੈ, ਬਹੁਤ ਵੱਡਾ ਹੈ। ਪਰੰਤੂ ਕਹਿੰਦੇ ਕਿਸੇ ਨੇ ਉਸ ਨੂੰ ਵੇਖਿਆ ਨਹੀਂ ਉਹ ਕਿੱਡਾ ਵੱਡਾ ਹੈ। ਸੁਣ ਵੱਡਾ ਆਖੈ ਸਭ ਕੋਈ, ਕੇਵਡ ਵੱਡਾ ਡੀਠਾ ਹੋਈ। ਕਹਿੰਦੇ ਕਹਿਣ ਦਾ ਤਾਂ ਸਵਾਦ ਹੈ ਜੇ ਕਿਸੇ ਨੇ ਦੇਖਿਆ ਹੋਵੇ ਕਿੱਡਾ ਵੱਡਾ ਹੈ। ਅਸੀਂ ਇੱਕ ਦੂਸਰੇ ਤੋਂ ਸੁਣ ਸੁਣ ਕੇ ਕਹਿ ਰਹੇ ਹਾਂ ਕਿ ਉਹ ਬਹੁਤ ਵੱਡਾ ਹੈ, ਬਹੁਤ ਵੱਡਾ ਹੈ। ਤਾਂ ਬੇਬੇ ਨਾਨਕੀ ਕਹਿੰਦੀ, ਵੀਰਾ ਤੂੰ ਤਾਂ ਵੇਖ ਕੇ ਆਇਆ, ਤੂੰ ਦੱਸ ਦੇ। ਧੰਨ ਗੁਰੂ ਨਾਨਕ ਦੇਵ ਜੀ ਕਹਿੰਦੇ, ਭੈਣ ਮੈਂ ਵੀ ਉਹਦਾ ਮੁੱਲ ਨਹੀਂ ਪਾਇਆ ਜਾਂਦਾ, ਮੈਂ ਵੀ ਉਹਦੇ ਬਾਰੇ ਦੱਸ ਨਹੀਂ ਸਕਦਾ ਉਹ ਕਿੱਡਾ ਕੁ ਵੱਡਾ ਹੈ। ਜਿਵੇਂ ਕਿਸੇ ਵਸਤੂ ਦਾ ਮੁੱਲ ਪਾ ਕੇ ਦੱਸਿਆ ਜਾਂਦਾ ਵੀ ਇਹ ਕਿੰਨੀ ਕੁ ਕੀਮਤ ਦੀ ਹੈ, ਕਿੰਨੀ ਕੁ ਵੱਡੀ ਹੈ, ਕਿੰਨੀ ਕੁ ਛੋਟੀ ਹੈ। ਪਰਮੇਸ਼ਰ ਦਾ ਐਸਾ ਕੋਈ ਮੁੱਲ ਨਹੀਂ ਪਾਇਆ ਜਾ ਸਕਦਾ ਵੀ ਉਹ ਕਿੰਨਾ ਕੁ ਵੱਡਾ ਹੈ। ਕੀਮਤ ਪਾਏ ਨ ਕਹਿਆ ਜਾਏ। ਉਸ ਪਰਮੇਸ਼ਰ ਦਾ ਕਿਸੇ ਵੱਲੋਂ ਵੀ ਮੁੱਲ ਨਹੀਂ ਪਾਇਆ ਜਾਂਦਾ, ਜਿਵੇਂ ਦੁਨੀਆ ਵਿੱਚ ਮੁੱਲ ਪਾਇਆ ਜਾਂਦਾ, ਮੁੱਲ ਅੰਕੇ ਜਾਂਦੇ ਹਨ। ਕਹਿਣੇ ਵਾਲੇ ਤੇਰੇ ਰਹੇ ਸਮਾਏ। ਜੇਕਰ ਕੋਈ ਉਹਦਾ ਜਾਣਕਾਰੀ ਲੈ ਵੀ ਲਵੇ, ਮੰਨ ਲਓ ਜਿਨ੍ਹਾਂ ਨੇ ਉਸ ਨੂੰ ਜਾਣ ਲਿਆ, ਉਹ ਮੁੜ ਕੇ ਕਹਿਣ ਜੋਗੇ ਨਹੀਂ ਰਹਿੰਦੇ। ਜਿਵੇਂ ਕੋਈ ਸਮੁੰਦਰ ਦੇ ਵਿੱਚ ਡੁੱਬ ਜਾਵੇ, ਸਮੁੰਦਰ ਦਾ ਅੰਤ ਪਾਉਣ ਜਾਵੇ, ਹੁਣ ਜਦ ਉਹ ਸਮੁੰਦਰ ਦੇ ਵਿੱਚ ਡੁੱਬ ਗਿਆ, ਥੱਲੇ ਨੂੰ ਜਾ ਰਿਹਾ ਪਾਣੀ ਦੇ, ਤਾਂ ਸਾਨੂੰ ਬੋਲ ਕੇ ਦੱਸੂਗਾ ਕਿਵੇਂ?
ਤੇ ਜੋ ਦੱਸਣ ਵਾਸਤੇ ਬਾਹਰ ਆ ਕੇ ਬੋਲੂਗਾ ਤੇ ਫਿਰ ਉਹ ਉਸ ਤੋਂ ਪਾਸੇ ਜਾਂਦਾ, ਦੂਰ ਜਾਂਦਾ। ਇਸ ਕਰਕੇ ਉਹ ਚੁੱਪ ਹੀ ਕਰ ਗਏ, ਉਹਦੇ ਵਿੱਚ ਹੀ ਸਮਾ ਗਏ, ਉਹਦਾ ਰੂਪ ਹੀ ਹੋ ਗਏ। ਕਹਿਣ ਵਾਲੇ ਤੇਰੇ ਰਹੇ ਸਮਾਏ, ਜਿਨ੍ਹਾਂ ਨੇ ਉਹਨੂੰ ਜਾਣਨਾ ਕੀਤਾ ਉਹ ਉਹਦੇ ਵਿੱਚ ਹੀ ਸਮਾ ਗਏ, ਉਹਦਾ ਰੂਪ ਹੀ ਹੋ ਗਏ, ਅਭੇਦ ਹੋ ਗਏ। ਉਹ ਵੀ ਨਹੀਂ ਕਹਿੰਦੇ ਕਿ ਉਹ ਕਿੱਡਾ ਵੱਡਾ ਹੈ। ਸੁਣ ਵੱਡਾ ਆਖੈ ਸਭ ਕੋਏ, ਕੇਵਡ ਵੱਡਾ ਡੀਠਾ ਹੋਏ, ਕੀਮਤ ਪਾਏ ਨ ਕਹਿਆ ਜਾਏ। ਉਸ ਨੂੰ ਕਹਿਣ ਵਾਲੇ ਦੁਨੀਆ ਦੇ ਵਿੱਚ ਜੋ ਵੀ ਹੋਏ, ਉਹ ਉਹਦੇ ਵਿੱਚ ਸਮਾ ਗਏ, ਉਹਦਾ ਰੂਪ ਹੋ ਗਏ, ਅਭੇਦ ਹੋ ਗਏ, ਉਹ ਵੀ ਦੱਸਣ ਜੋਗੇ ਨਹੀਂ ਰਹੇ। ਵੱਡੇ ਮੇਰੇ ਸਾਹਿਬਾ ਗਹਿਰ ਗੰਭੀਰਾ ਗੁਣੀ ਗਹੀਰਾ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਦੱਸਦੇ ਹੋਏ ਫਿਰ ਪਰਮੇਸ਼ਰ ਦੇ ਨਾਲ ਇੱਕਮਿਕ ਹੋ ਗਏ, ਸਮਾਧੀ ਲੱਗ ਗਈ, ਸਿਮਰਨ ਵਿੱਚ ਚਲੇ ਗਏ, ਸਿਮਰਦੇ ਸਿਮਰਦੇ। ਕਿਉਂਕਿ ਜਦੋਂ ਕੋਈ ਉਸ ਨੂੰ ਜਾਣ ਲੈਂਦਾ ਹੈ, ਉਹਦਾ ਮਿਲ ਕੇ ਉਹਦਾ ਰੂਪ ਹੋ ਜਾਂਦਾ। ਧੰਨ ਗੁਰੂ ਨਾਨਕ ਦੇਵ ਜੀ ਕਹਿਣ ਲੱਗੇ, ਭੈਣੇ, ਉਸ ਨੂੰ ਜਿਨ੍ਹਾਂ ਨੇ ਜਾਣਿਆ ਉਹ ਕਹਿਣ ਜੋਗੇ ਨਹੀਂ ਰਹੇ। ਜਿਸ ਤਰ੍ਹਾਂ ਇੱਕ ਪਾਣੀ ਦੀ ਬੂੰਦ ਜਦ ਸਮੁੰਦਰ ਵਿੱਚ ਮਿਲ ਜਾਂਦੀ ਹੈ ਤਾਂ ਫਿਰ ਉਹ ਸਮੁੰਦਰ ਦਾ ਰੂਪ ਹੋ ਜਾਂਦੀ ਹੈ। ਹੁਣ ਉਹ ਕਹਿ ਨਹੀਂ ਸਕਦੀ ਕਿ ਮੈਂ ਐਡੀ ਵੱਡੀ ਹਾਂ, ਕਿਉਂਕਿ ਸਮੁੰਦਰ ਵੀ ਕਦੇ ਆਪਣੇ ਆਪ ਦੇ ਬਾਰੇ ਨਹੀਂ ਦੱਸਦਾ ਕਿ ਮੈਂ ਕਿੱਡਾ ਵੱਡਾ ਹਾਂ, ਪਰਮੇਸ਼ਰ ਵੀ ਨਹੀਂ ਦੱਸਦਾ। ਇਹੀ ਹੁਕਮ ਸਾਨੂੰ ਵੀ ਹੈ ਕਿ ਕਦੇ ਇਹ ਨਹੀਂ ਕਹਿਣਾ ਕਿ ਮੈਂ, ਮੈਂ ਜਿਹੜਾ ਸ਼ਬਦ ਉਹ ਹੰਕਾਰ ਦਾ ਗੁਰੂ ਪਿਆਰਿਓ ਸੂਚਕ ਹੈ। ਇਸ ਕਰਕੇ ਨਾ ਉਹ ਪਰਮੇਸ਼ਰ ਮੈਂ ਕਹਿੰਦਾ, ਨਾ ਗੁਰੂਆਂ ਨੇ ਕਿਤੇ ਮੈਂ ਕਹੀ ਹੈ ਤੇ ਨਾ ਹੀ ਸਿੱਖ ਨੂੰ ਕਿਤੇ ਮੈਂ ਮੈਂ ਕਹਿਣ ਦਾ ਹੁਕਮ ਹੈ। ਕਹੋ ਸਤਨਾਮ ਸ੍ਰੀ। ਹਾਂ, ਉਹ ਬੂੰਦ ਸਮੁੰਦਰ ਵਿੱਚ ਮਿਲ ਕੇ ਸਮੁੰਦਰ ਹੋ ਗਈ, ਪਰ ਸਮੁੰਦਰ ਦਾ ਅੰਤ ਦੱਸ ਨਹੀਂ ਸਕਦੀ ਉਹ ਕਿੱਡਾ ਵੱਡਾ ਹੈ। ਇਸੇ ਤਰ੍ਹਾਂ ਹੀ ਸਤਿਗੁਰੂ ਪਾਤਸ਼ਾਹ ਕਹਿੰਦੇ, ਅਸੀਂ ਉਸ ਦੀ ਇੱਕ ਬੂੰਦ ਹਾਂ। ਕਬੀਰਾ ਨਿਰਮਲ ਬੂੰਦ ਆਕਾਸ਼ ਕੀ, ਲੀਨੀ ਭੂਮ ਮਿਲਾਏ, ਅਨਕ ਸਿਆਣੇ ਪਚ ਗਏ ਨਾ ਨਿਰਵਾਰੀ ਜਾਏ। ਜੇ ਆਕਾਸ਼ਾਂ ਤੋਂ ਡਿੱਗਣ ਵਾਲੀ ਇੱਕ ਕਣੀ, ਇੱਕ ਬੂੰਦ ਸਮੁੰਦਰ ਦੇ ਵਿੱਚ ਮਿਲ ਜਾਵੇ ਤਾਂ ਉਹ ਬੂੰਦ ਜਿਹੜੀ ਹੈ ਸਮੁੰਦਰ ਦਾ ਰੂਪ ਹੋ ਗਈ। ਹੁਣ ਉਹ ਕਦੇ ਵੀ ਖਤਮ ਨਹੀਂ ਹੋਊਗੀ, ਨਾ ਸਮੁੰਦਰ ਖਤਮ ਹੋਵੇ ਨਾ ਉਹ ਬੂੰਦ ਖਤਮ ਹੋਵੇ, ਕਿਉਂਕਿ ਆਪਾਂ ਸਾਰੇ ਬੂੰਦ ਤੋਂ ਬਣੇ ਆ, ਪਾਣੀ ਤੋਂ ਬਣੇ ਆ। ਇਸੇ ਤਰ੍ਹਾਂ ਹੀ ਗੁਰੂ ਪਿਆਰਿਓ, ਅਕਾਲ ਪੁਰਖ ਜਿਹੜਾ ਹੈ ਉਹ ਬੂੰਦ ਨੂੰ ਆਪਣੇ ਵਿੱਚ ਮਿਲਾ ਲੈਂਦਾ ਤੇ ਫਿਰ ਉਹਨੂੰ ਆਪਣਾ ਰੂਪ ਦੇ ਦਿੰਦਾ। ਜਿਵੇਂ ਬਾਣੀ ਦਾ ਬਚਨ ਹੈ, ਹਰ ਕਾ ਸੇਵਕ ਸੋ ਹਰ ਜੇਹਾ, ਭੇਦ ਨ ਜਾਣੋ ਮਾਨਸ ਦੇਹਾ।
ਤਾਂ ਇੱਕ ਮਨੁੱਖ ਜਾਮੇ ਵਿੱਚ ਆ ਕੇ ਅਸੀਂ ਸਾਰੇ ਵੀ ਉਹਦੇ ਨਾਲ ਜਪਦੇ ਜਪਦੇ ਉਹਦਾ ਰੂਪ ਹੋ ਸਕਦੇ ਹਾਂ, ਪਰ ਕਹਿ ਨਹੀਂ ਸਕਦੇ। ਬੇਬੇ ਨਾਨਕੀ ਪੁੱਛਿਆ, ਵੀਰਾ ਤੂੰ ਸੱਚਖੰਡ ਚੋਂ ਦੇਖ ਕੇ ਆਇਆ, ਸਾਨੂੰ ਵੀ ਦੱਸ ਦਿਓ ਕਿੱਡਾ ਕੁ ਵੱਡਾ ਹੈ। ਕਹਿੰਦੇ ਭੈਣੇ, ਕਹਿਣ ਨੂੰ ਤਾਂ ਸਾਰੇ ਕਹਿ ਰਹੇ ਨੇ ਬਹੁਤ ਵੱਡਾ ਹੈ, ਬਹੁਤ ਵੱਡਾ ਹੈ। ਸੁਣ ਸੁਣ ਕੇ ਸੁਣ ਵੱਡਾ ਆਖੈ ਸਭ ਕੋਏ, ਕੇਵਡ ਵੱਡਾ ਡੀਠਾ ਹੋਏ। ਉਹਨੂੰ ਕਿਸੇ ਨੇ ਨਹੀਂ ਦੇਖਿਆ ਉਹ ਕਿੱਡਾ ਵੱਡਾ, ਕਿਉਂਕਿ ਉਹਦਾ ਸਰੂਪ ਹੀ ਕੋਈ ਨਹੀਂ ਹੈ। ਚੱਕਰ ਚਿਹਨ ਅਰ ਵਰਨ ਜਾਤ ਅਰ ਪਾਤ ਨਾਹਿਨ ਜੇ ਰੂਪ ਰੰਗ ਅਰ ਰੇਖ ਪੇਖ ਕੋ ਕਹਿ ਨਾ ਸਕਤ ਕੇਹ। ਅਚਲ ਮੂਰਤ ਅਨਭਉ ਪ੍ਰਕਾਸ਼, ਉਹ ਕਦੇ ਖਤਮ ਹੋਣ ਵਾਲਾ ਨਹੀਂ ਤੇ ਅਨੁਭਵ ਦੇ ਵਿੱਚ ਉਸ ਦਾ ਅਨੁਭਵ ਹੁੰਦਾ ਹੈ। ਅਨਭਉ ਪ੍ਰਕਾਸ਼ ਅਮਿਤੋਜ ਕਹੀਜੈ। ਅਮਿਤ ਓਜ, ਮੂਹਰੇ ਆੜਾ ਲਾ ਕੇ ਦੋਨਾਂ ਨੂੰ ਉਲਟਾ ਦਿੱਤਾ, ਨਾ ਤਾਂ ਉਹਦੇ ਕੋਈ ਕੀਮਤ ਪਾ ਸਕਦਾ, ਨਾ ਕੋਈ ਉਹਦਾ ਓਜ ਬਲ ਦੱਸ ਸਕਦਾ ਵੀ ਕਿੰਨਾ ਬਲ ਆ ਉਹਦੇ ਵਿੱਚ। ਇੱਕ ਵਾਰੀ ਜਾਪਾਨ ਲੰਬੇ ਸਮੇਂ ਤੋਂ ਤਰੱਕੀ ਕਰਦਾ ਆ ਰਿਹਾ ਸੀਗਾ ਤੇ ਜਦੋਂ ਉਹਨੇ ਜਾਪਾਨ ਵਿੱਚ ਇੱਕ ਐਸਾ ਭੁਚਾਲ ਲਿਆਂਦਾ, 7-8 ਮਿੰਟਾਂ ਦੇ ਵਿੱਚ, 6-7 ਮਿੰਟਾਂ ਦੇ ਵਿੱਚ ਸਾਰਾ ਜਾਪਾਨ ਖਤਮ ਕਰ ਦਿੱਤਾ। ਹੁਣ ਦੱਸੋ ਕਿੰਨਾ ਬਲ ਹੋਵੇਗਾ ਉਹਦੇ ਵਿੱਚ? ਕਹੋ ਸਤਨਾਮ ਸ੍ਰੀ। ਕਿੰਨੀ ਪਾਵਰ ਹੋਊ, ਕੋਈ ਕਹਿ ਸਕਦਾ ਹੈ? ਦਸਵੇਂ ਪਾਤਸ਼ਾਹ ਕਹਿੰਦੇ ਅਮਿਤੋਜ। ਜਦ ਅਮਿਤੋਜ ਅਰਥ ਹੈ, ਇਹ ਤਿੰਨ ਅੱਖਰਾਂ ਦਾ ਮਿਲਾਪ ਹੈ, ਆੜਾ ਮੂਹਰੇ ਕਰੋ ਅੱਡ, ਮਿੱਤ ਹੁੰਦੀ ਹੈ ਕੀਮਤ, ਓਜ ਹੁੰਦਾ ਬਲ। ਨਾ ਉਹਦੀ ਕੋਈ ਕੀਮਤ ਪਾ ਸਕਦਾ, ਨਾ ਕੋਈ ਉਹਦੀ ਤਾਕਤ ਬਾਰੇ ਦੱਸ ਸਕਦਾ ਕਿੰਨੀ ਤਾਕਤ ਹੈ। ਗੰਢੇਂਦਿਆਂ 6 ਮਾਹ, ਸੰਸਾਰ ਨੂੰ ਸਾਜਦਿਆਂ, ਤਰੱਕੀ ਕਰਦਿਆਂ, ਡਿਵੈਲਪ ਹੁੰਦਿਆਂ 6 ਮਹੀਨੇ ਲੱਗ ਸਕਦੇ ਆ, ਪਰ ਖਤਮ ਕਰਨ ਤੇ ਆਵੇ ਤੁੜੇਂਦਿਆਂ ਇੱਕ ਖਿਨੋਂ, ਇੱਕ ਛਿਨ ਦੇ ਵਿੱਚ ਖਤਮ ਕਰ ਸਕਦਾ ਹੈ। ਕਹੋ ਸਤਨਾਮ ਸ੍ਰੀ। ਐਸਾ ਮੇਰਾ ਪ੍ਰੀਤਮ ਹੈ। ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ, ਭੈਣ, ਕਹਿਣ ਨੂੰ ਤਾਂ ਸਾਰੇ ਕਹੀ ਜਾਂਦੇ ਆ ਬਹੁਤ ਵੱਡਾ ਹੈ, ਬਹੁਤ ਵੱਡਾ ਹੈ, ਪਰ ਦੇਖਿਆ ਕਿਸੇ ਨੇ ਨਹੀਂ। ਔਰ ਗੁਰੂ ਨਾਨਕ ਦੇਵ ਜੀ ਨੇ ਵੀ ਉਹਦਾ ਸਰੂਪ ਜਿਹੜਾ ਦੇਖਿਆ, ਉਹ ਪ੍ਰਕਾਸ਼ ਰੂਪ 'ਚ ਦੇਖਿਆ। ਜਦ ਗਏ ਆ ਸੱਚਖੰਡ, ਇੱਕ ਪ੍ਰਕਾਸ਼ ਦੇ ਸਾਹਮਣੇ ਜਾ ਕੇ ਖੜੇ ਹੋਏ।